ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਡੱਬੀ ਪ੍ਰਿੰਟ ਵਾਲੀ ਸੋਹਣੀ ਵੱਛੀ ਵਿਖਾਉਣੀ ਆ, ਨਵਾਂ ਹਾਣ, ਚੰਗੇ ਕੱਦ ਕਾਠ ਵਾਲੀ ਆ, ਵਜਨ ਵਾਲੀ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ?
ਵੀਰੇ ਨਾਮ ਲਖਵੀਰ ਸਿੰਘ ਆ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਜੀ।
9781055025, 9781105025।
ਕਿੰਨਵਾਂ ਸੂਆ ਬਾਈ?
ਇਹ ਵੀਰੇ ਪਲੂਣ ਆ, ਫਾਰਮ ਚੋਂ ਲਈ ਵੱਛੀ, ਚਾਰ ਦੰਦ ਆ। ਦੰਦ ਵੀ ਆਪਾਂ ਦਿਖਾ ਸਕਦੇ ਜੇ ਅਗਲੇ ਵੇਖਣਾ, ਵੇਖ ਕੇ ਲਿਜਾ ਸਕਦਾ ਅਗਲਾ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ?
ਦਿਨ ਹਫਤਾ ਲੈ ਜੂ ਵੀਰੇ, ਬਣੀ ਤਾਂ ਹੁਣੇ ਫਿਰਦੀ ਆ।
ਕਿੰਨਾ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ 24-25 ਲੀਟਰ ਦੇਊ ਵੀਰੇ, ਫਾਰਮ ਚੋਂ ਲਈ ਆ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਹੈ, HF ਨਸਲ ਦੀ ਡੱਬੀ ਵੱਛੀ, ਵਜਨ ਵਜਨ ਬਹੁਤ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਫਤੇ ਦੇ ਅੰਦਰ ਅੰਦਰ ਬਾਈ ਦੱਸਦਾ ਸੂ ਪਊਗੀ, 24-25 ਲੀਟਰ ਦੁੱਧ ਬਾਈ ਦੱਸਦਾ ਪਿਆ ਜੂ।
ਪੂਰੀ ਆ, ਉਹ ਜੀ ਗੱਲ ਹੀ ਨਹੀਂ ਕੋਈ।
ਸੀਲ ਸਾਊ ਫੁੱਲ ਹੈ।
ਲੇਵਾ ਹੁਣ ਵੀ ਬਥੇਰਾ, ਢਿੱਲਾਂ ਵੀ ਬਥੇਰੀਆਂ। ਲੈ ਭਲਾਈ ਅੱਗੇ ਬਹਿ ਜਾ, ਭਲਾਈ ਪਿੱਛੇ ਬਹਿ ਜਾ, ਵਿਰਲਾ ਵਿਰਲਾ ਥਣ
ਬਲ ਢਿੱਲਾਂ ਪਈਆਂ ਬਹੁਤ ਆ, ਦਿਨ 5-7 ਲੈ ਜਾਣੇ ਨੇ। ਚਾਰੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਇੱਥੇ ਆਉਂਦੀ, ਕੱਦ ਵੀ ਆਪਣੇ, ਵਜਨ ਵੀ ਪੂਰਾ।
ਵਜਨ ਵਜਨ ਤਾਂ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੋਈ ਮਰੀ ਹੰਬੀ ਜੀ ਨਹੀਂ, ਵਜਨ ਵਜਨ ਪੂਰਾ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ। ਜਿਹੜੇ ਮੇਰੇ ਭੈਣ ਭਰਾ ਦੇ ਪਸੰਦ ਆਊ, ਬਾਈ ਕਹਿੰਦਾ ਅਗਲਾ ਆ ਜੇ ਬੇਫਿਕਰ ਹੋ ਕੇ ਤਸੱਲੀ ਕਰਕੇ ਲੈ ਜਾਵੇ ਆਪਦੀ। ਦੰਦੀ ਪੱਟੇ ਚੌਗੀ ਵੱਛੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ।
ਚਮਕ ਵਾਲੀ ਆ, ਪੂਰੀ ਸੋਹਣੀ ਆ ਬਈ ਯਾਰ।
ਜਾਇਜ਼ ਆ ਮੁੱਲ ਲਖਵੀਰ,
ਵੀਰੇ 70,000 ਰੁਪਈਆ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ। ਦੋਸਤੋ, ਜਾਇਜ਼ ਜਿਹਾ ਮੁੱਲ ਆ 70,000, ਪਰ ਫਿਰ ਵੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਜਿਹੜੇ ਮੇਰੇ ਵੀਰ ਭੈਣ ਭਰਾ ਦੇ ਪਸੰਦ ਆਊਗੀ, ਅਗਲਾ ਬੇਫਿਕਰ ਹੋ ਕੇ ਆ ਜੇ। ਨਵਾਂ ਹਾਣ ਵੱਛੀ ਆ, ਪਹਿਲਾ ਸੂਆ, ਵਾਧੇ ਵਾਲੀ ਵਹਿੜ ਆ। ਜੇ ਕੋਈ ਐਰਕੀ ਭੈਣ ਭਰਾ ਸੂਆ ਦੁੱਧ ਪੀ ਕੇ ਆਉਂਦੇ ਸੂਏ ਨੂੰ ਸੇਲ ਵੀ ਕਰਦਾ, ਤਾਂ ਵੀ ਕਰਮਾਂ ਵਾਲੀ ਆਉਂਦੇ ਸੂਏ ਨੂੰ ਵਧੀਆ ਪੈਸੇ ਵਟਾ ਕੇ ਜਾਊ, ਕਿਉਂਕਿ ਇਹ ਕਿਹੜਾ ਕੋਈ ਗਾਂ ਟੈਪ ਆ, ਨਵਾਂ ਹਾਣ ਆ, ਪਹਿਲਣ ਵੱਛੀ ਆ, ਹਜੇ ਦੰਦਾਂ 'ਚ ਚਾਰ ਦੰਦ ਆ। ਨਵਾਂ ਹਾਣ ਵੱਛੀ, 24-25 ਲੀਟਰ ਬਾਈ ਦੱਸਦਾ ਦੁੱਧ ਪਿਆ ਜੂ। ਫਾਰਮ ਚੋਂ ਵੱਛੀ ਲਈ ਆ, ਵਜਨ ਵਜਨ ਫੁੱਲ ਹੀ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਹੱਥ ਦੀ ਚੁਆਈ ਵਾਲੇ ਥਣ ਗੈਪ 'ਚ ਲੱਗੇ ਹੋਏ ਆ। ਪ੍ਰਿੰਟ ਪ੍ਰਿੰਟ ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, HF ਨਸਲ ਦੀ। ਦੋਸਤੋ, ਇਹ ਇੱਕ ਨਗ ਹੈ, ਇਹ ਸੇਲ ਹੈ, ਵਿਕਾਊ ਆ।
ਜਰਸੀ ਵਹਿੜ ਸੀ ਵੀਰੇ, ਉਹ ਸੇਲ ਹੋ ਗਈ।
ਠੀਕ ਹੈ।
ਉਹ ਆਪਣੀ ਵੀਡੀਓ ਮਗਰਲੀ ਤੇ ਪਾਈ ਬੰਦੇ ਆਏ ਸੀ, ਉਹਨਾਂ ਨੇ ਕਿਹਾ ਸੀਗਾ।
ਕਿਵੇਂ?
ਆਪਣੀ ਵੀਡੀਓ ਨਹੀਂ ਪਾਈ ਸੀ ਜਿਹੜੀ ਉਦੋਂ?
ਹਾਂ।
ਉਦੋਂ ਮੈਨੂੰ ਕਹਿ ਜਾਂਦੇ, ਵੀਰੇ ਕੋਈ ਵਹਿੜ ਆ ਗਈ ਸਾਨੂੰ ਦੱਸਿਓ।
ਠੀਕ ਹੈ।
ਉਹ ਫਿਰ ਤੜਕੇ ਆ ਗਏ ਮੈਨੂੰ ਫੋਨ ਲਾ ਕੇ।
ਠੀਕ ਹੈ। ਦੋਸਤੋ, ਨਗ ਤਾਂ ਬਾਈ ਕਹਿੰਦਾ ਇੱਕ ਹੋਰ ਸੀ, ਜਰਸੀ ਵਹਿੜ ਸੀ, ਪਰਸੋਂ ਵੀਡੀਓ ਬਣਾਈ ਸੀ, ਉਹ ਵਹਿੜ ਸੇਲ ਹੋ ਗਈ ਸੀ। ਉਦਣ ਬਾਈਆਂ ਦਾ ਫੋਨ ਆਇਆ ਸੀ, ਬਾਈ ਯਾਰ ਹੋਰ ਕੋਈ ਵਹਿੜ ਆਈ ਤਾਂ ਦੱਸਿਓ। ਸੁਬਾਹ ਫਿਰ ਬਾਈ ਕਹਿੰਦਾ ਉਹਨਾਂ ਦਾ ਫੋਨ ਆ ਗਿਆ ਤੇ ਉਹ ਜਰਸੀ ਵਹਿੜ ਲੈ ਗਏ ਆ, ਤੇ ਹੁਣ ਇਹ ਇੱਕ ਨਗ ਰਹਿ ਗਿਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦਾ, ਪੂਰੀ ਭਾਰੀ ਫੁੱਲ ਵਜਨ ਵਾਲੀ ਵੱਛੀ ਹੈ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਬਾਕੀ HF ਨਸਲ ਦੀ ਆ, ਸਿਆਲਾਂ ਦੇ ਦਿਨ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ। HF ਨਸਲ ਦਾ ਤੁਹਾਨੂੰ ਪਤਾ ਹੀ ਆ, ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਜਿੰਨਾ ਪਾਲੋਗੇ ਤੇ ਓਨਾ ਚੋਲੋਗੇ। ਮੁੱਲ ਵੀ ਜਾਇਜ਼ ਹੀ ਹੈ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।